ਹਾਂਜੀ ਮਿੱਤਰੋ, ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਪਾਂ ਕਈ ਵਾਰੀ ਦੇਖਦੇ ਆ ਰੋਡ ਦੇ ਉੱਪਰ ਨਾ ਕਾਫੀ ਸੜਕਾਂ ਨਵੀਆਂ ਨਵੀਆਂ ਬਣ ਰਹੀਆਂ, ਭਰਤ ਪੈ ਰਹੀ ਆ। ਕੋਈ ਰੋਡ ਇੱਧਰੋਂ ਦੇਖਦੇ ਆ ਆਪਾਂ ਟਿੱਪਰ ਜੇ ਲਈ ਜਾਂਦੇ ਹੁੰਦੇ ਆ ਮਿੱਟੀਆਂ ਭਰ ਕੇ, ਹਨਾ। ਤੇ ਆਪਾਂ ਵੀ ਇਸ ਟਾਈਮ ਜਿਹੜੀ ਆਹ ਤੁਹਾਡੇ ਵਾਸਤੇ ਲੈ ਕੇ ਆਏ ਆ ਰੋਡ ਆ, ਤਾਂ ਇਹਦੀ ਆਪਾਂ ਦੋ ਰੋਡ ਤੁਹਾਨੂੰ ਅੱਜ ਦਿਖਾਉਣੀ ਆ, ਇਹਦੀ ਆਪਾਂ ਜਾਣਕਾਰੀ ਦੇਵਾਂਗੇ, ਮੈਪ ਥਰੂ ਵੀ ਜਾਣਕਾਰੀ ਦੇਵਾਂਗੇ, ਪਰ ਮਾੜੀ ਮੋਟੀ ਜਿੰਨੀ ਕਿ ਆਪਾਂ ਇੱਥੇ ਖੜੇ ਆ ਤਾਂ ਉਹਦੀ ਵੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੈਸੇ ਜੇ ਉਚਾਈ ਦੇਖੀਏ ਤਾਂ ਮੈਨੂੰ ਲੱਗਦਾ ਲਗਭਗ ਵੀਹ ਕੁ ਫੁੱਟ ਦੇ ਨੇੜੇ ਤੇੜੇ ਹੋਊਗੀ ਤੇ ਇੰਨੀ ਉਚਾਈ ਰਹਿਣੀ ਹੈ ਇਸ ਰੋਡ ਦੀ। ਜਿਹੜਾ ਇਹ ਰੋਡ ਆ ਮੇਰੇ ਪਿੱਛੇ ਦੇਖ ਸਕਦੇ ਹੋ, ਪਿੱਛੇ ਤੱਕ ਜਾਂਦਾ, ਤਾਂ ਇਹ ਲੁਧਿਆਣੇ ਵਾਲਾ ਰੋਡ ਹੈਗਾ ਜਿਹੜਾ ਬਾਈਪਾਸ ਬਠਿੰਡੇ ਤੋਂ ਨਿਕਲਦਾ ਸੰਗਤ ਮੰਡੀ ਤੋਂ। ਇੱਥੇ ਜਿਹੜਾ ਕਿ ਚੌਂਕ ਬਣਨਾ ਤੇ ਜਿਹੜੀ ਸਾਹਮਣੇ ਸਿੱਧੀ ਰੋਡ ਜਾ ਰਹੀ ਆ ਇੱਧਰ, ਹੁਣ ਇੱਥੇ ਭਰਤ ਨਹੀਂ ਪਾਈ ਹੋਈ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਮੈਂ ਤੁਹਾਨੂੰ ਮੈਪ 'ਚ ਥਰੂ ਦੱਸੂਗਾ। ਤਾਂ ਇਹ ਜਿਹੜੀ ਜਾਂਦੀ ਆ ਲੁਧਿਆਣਾ, ਆਹ ਤਾਂ ਹੋ ਗਈ ਲੁਧਿਆਣਾ ਤੇ ਇੱਧਰ ਹੋ ਗਈ ਅੰਮ੍ਰਿਤਸਰ, ਇਹ ਅੰਮ੍ਰਿਤਸਰ ਵਾਲੀ ਰੋਡ ਆ ਗਈ। ਇਹ Bathinda Ludhiana green field highway ਆ ਜਿਹੜਾ ਇਹਦਾ ਨਾਂ ਦਿੱਤਾ ਗਿਆ ਹੈਗਾ। ਤਾਂ ਇੱਥੇ ਜਿਹੜਾ ਮੇਨ ਚੌਂਕ ਬਣਨਾ ਹੈਗਾ, ਆਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹਨਾਂ ਨੇ ਇੱਥੋਂ ਆਪਦਾ ਗਲਾਈ ਵਗੈਰਾ ਦੇਣੀ ਆ ਸੜਕ ਦੀ। ਤਾਂ ਜਿਹੜਾ ਆਹ ਰੋਡ ਆ ਮੇਨ ਬਠਿੰਡੇ ਤੋਂ ਆਉਂਦਾ ਗਾ, ਇਹ ਨਿਕਲਦਾ ਜੀ ਸੰਗਤ ਮੰਡੀ ਤੋਂ ਤੇ ਕੋਟ ਸ਼ਮੀਰ ਬਾਇਆ ਹੋ ਕੇ ਜਿਹੜਾ ਲਹਿਰਾ ਮੁਹੱਬਤ ਥਰਮਲ ਆ ਉੱਥੋਂ ਦੀ ਹੁੰਦਾ ਹੋਇਆ ਸਿੱਧਾ ਇੱਧਰ ਦੀ ਕੱਢਿਆ ਹੋਇਆ ਹੈਗਾ। ਵੈਸੇ ਜੇ ਅੰਮ੍ਰਿਤਸਰ ਦੀ ਆਪਾਂ ਗੱਲ ਕਰੀਏ ਤਾਂ ਇੱਧਰ ਵੀ ਕਾਫੀ ਆਪਣਾ ਜਿਹੜਾ ਮੇਨ ਹਾਈਵੇ ਆ ਗੋਨਿਆਣਾ ਫਰੀਦਕੋਟ, ਜਿਹੜਾ ਆਪਾਂ ਤਲਵੰਡੀ ਭਾਈ ਵੇਚ ਦੀ ਜਾਂਦੇ ਹਾਂ ਕੋਟਕਪੂਰਾ, ਉਹ ਵੀ ਰੋਡ ਦਿੱਤਾ ਹੋਇਆ। ਪਰ ਇਹ ਜਿਹੜੀ ਰੋਡ ਆ ਇਹ ਵੀ ਤੁਹਾਨੂੰ ਦੱਸੂਗਾ ਮੈਪ ਰਾਹੀਂ ਵੀ ਜਿਹੜਾ ਕਾਫੀ ਅੱਗੇ ਜਾ ਕੇ ਕਪੂਰਥਲੇ ਕੋਲੇ ਤਲਵੰਡੀ ਚੌਧਰੀ ਆ, ਉੱਥੇ ਜਾ ਕੇ ਮੈਚ ਹੋ ਜਾਂਦਾ, ਮਤਲਬ ਇਹਦੇ ਨਾਲ ਅੰਮ੍ਰਿਤਸਰ ਹਾਈਵੇ ਤੇ ਇਦਾਂ ਦਾ ਰੋਡ ਆ। ਬਾਕੀ ਮੈਂ ਤੁਹਾਨੂੰ ਸਾਰਾ ਇਹ ਮੈਪ ਥਰੂ ਜਾਣਕਾਰੀ ਦੇਵਾਂਗਾ ਤੇ ਇਹੋ ਜਿਹੀਆਂ ਵੀਡੀਓ ਜਿਹੜੀਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਨਾ। ਤੇ ਆਜੋ ਮਿੱਤਰੋ, ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਮੈਪ ਰਾਹੀਂ ਆਪਾਂ ਸਾਰਾ ਜਾਣਕਾਰੀ ਦਿੰਦੇ ਹਾਂ ਵੀ ਜਿਹੜਾ ਰੋਡ ਹੈ ਕਿੱਥੋਂ ਤੱਕ ਕਿੱਥੋਂ ਤੱਕ ਅਟੈਚ ਹੁੰਦਾ। ਇਹ ਜਿਹੜਾ ਆਪਾਂ ਇਸ ਟਾਈਮ ਖੜੇ ਆ, ਇੱਧਰਲੀ ਸਾਈਡ ਆ ਜਾਂਦਾ ਸਿਧਾਣਾ ਪਿੰਡ, ਦੋ ਕੁ ਕਿਲੋਮੀਟਰ ਰਹਿ ਜਾਂਦਾ, ਇੱਧਰਲੀ ਸਾਈਡ ਆ ਜਾਂਦਾ ਭੈਣੀ। ਤਾਂ ਸੈਂਟਰ 'ਚ ਖੇਤਾਂ ਦੇ ਵਿੱਚ ਆ ਜਿਹੜਾ ਕਿ ਇੱਥੇ ਚੌਂਕ ਬਣਨ ਜਾ ਰਿਹਾ। ਤਾਂ ਇੱਥੋਂ ਜਿਹੜੀ ਲੁਧਿਆਣੇ ਨੂੰ ਰੋਡ ਆ ਜਿਹੜੀ ਸ਼ੁਰੂ ਹੋ ਜਾਂਦੀ ਆ ਤੇ ਸਫ਼ਰ ਆ ਜਿਹੜਾ ਆਪਾਂ ਮੰਨ ਕੇ ਚੱਲੀਏ ਵੀ ਡੇਢ ਕੁ ਘੰਟੇ ਤੱਕ ਆਪਾਂ ਲੁਧਿਆਣੇ ਪਹੁੰਚ ਜਾਂਗੇ ਜੇ ਆਪਾਂ ਬਠਿੰਡੇ ਤੋਂ ਜਾਂ ਕਿਤੋਂ ਉੱਧਰੋਂ ਆਉਣੇ ਹਨਾ, ਇੱਦਾਂ ਦਾ ਸਿਸਟਮ ਹੋਣ ਵਾਲਾ। ਤੇ ਸਿਕਸ ਲਾਈਨ ਆ ਜਿਹੜੀ ਆਪਾਂ ਰੋਡ ਬਣਨੀ ਹੈਗੀ। ਤੇ ਇੱਕ ਹੋਰ ਚੀਜ਼ ਆ, ਜਿਵੇਂ ਪਤਾ ਲੱਗਿਆ ਵੀ ਇਹਦੇ ਵਿੱਚ ਜਿਵੇਂ ਆਪਾਂ ਹੁਣ ਬਠਿੰਡੇ ਤੋਂ ਅੰਮ੍ਰਿਤਸਰ ਵਾਲੀ ਜਿਹੜਾ ਹਾਈਵੇ ਆ ਮੇਨ, ਉਹਦੇ ਵਿੱਚ ਤਾਂ ਕੱਟ ਮਿਲ ਜਾਂਦੇ ਆ, ਪਰ ਇਹਦੇ ਵਿੱਚ ਬਹੁਤ ਦੂਰ ਜਾ ਕੇ ਤੁਹਾਨੂੰ ਕੱਟ ਮਿਲਿਆ ਕਰੂਗਾ। ਸੋ ਆਜੋ ਆਪਾਂ ਹੁਣ ਤੁਹਾਨੂੰ ਮੈਪ ਰਾਹੀਂ ਵੀ ਸਮਝਾ ਦਿੰਦੇ ਹਾਂ। ਹਾਂਜੀ, ਤੇ ਆਹ ਜਿਹੜਾ ਤੁਸੀਂ ਮੈਪ ਦੇਖ ਰਹੇ ਹੋ, ਅਸੀਂ ਮੈਪ ਜਿਹੜਾ ਇਹਨਾਂ ਦੀ ਸਾਈਟ ਤੋਂ ਆ ਡਾਊਨਲੋਡ ਕੀਤਾ ਤੇ ਇਸ ਥਰੂ ਤੁਹਾਨੂੰ ਦਿੰਦੇ ਆ ਜਾਣਕਾਰੀ। ਆਹ ਸੰਗਤ ਮੰਡੀ ਆ ਜਿੱਥੇ ਕਿ ਬਲੂ ਲਾਈਨ ਨਿਕਲ ਰਹੀ ਆ, ਦੇਖੋ ਤੁਸੀਂ ਸਰਕਲ ਘੁੰਮ ਰਿਹਾ। ਇੱਥੋਂ ਜਿਹੜੀ ਬਲੂ ਲਾਈਨ ਜਿਹੜੀ ਆ ਇਹ ਸੜਕ ਆ ਜੀ ਕੋਟ ਸ਼ਮੀਰ ਵਿੱਚ ਦੀ ਹੁੰਦੀ ਸੰਗਤ ਮੰਡੀ ਤੋਂ, ਤੇ ਜਿਹੜਾ ਇਹ ਆਪਾਂ ਡੱਬਵਾਲੀ ਵਾਲਾ ਅਜਮੇਰ ਐਕਸਪ੍ਰੈਸ ਹਾਈਵੇ ਆ ਉੱਥੋਂ ਜਿਹੜੀ ਇਹ ਰੋਡ ਆ ਨਿਕਲਦੀ ਆ। ਤਾਂ ਇਹ ਹੁੰਦੀ ਹੋਈ ਲਹਿਰਾ ਮੁਹੱਬਤ, ਤੇ ਜਿਹੜੀ ਇਹ ਹੈਗੀ ਆ ਬਠਿੰਡਾ ਅੰਮ੍ਰਿਤਸਰ ਹਾਈਵੇ, ਤੇ ਜਿਹੜੀ ਇਹ ਜਾ ਕੇ ਤਲਵੰਡੀ ਚੌਧਰੀਆਂ ਇੱਥੇ ਜਾ ਕੇ ਜਿਹੜੀ ਵੱਡੇ ਹਾਈਵੇ ਨਾਲ ਮਿਲ ਜਾਂਦੀ ਹੈ। ਤੇ ਇਹ ਜਿਹੜੀਆਂ ਹਾਈਵੇ ਆ ਆਪਸ ਵਿੱਚ ਮਿਲਦੀਆਂ, ਤੇ ਇੱਥੇ ਜਿਹੜੇ ਆ ਭੈਣੀ ਪਿੰਡ ਆ, ਭੈਣੀ ਤੋਂ ਜਿਹੜੀ ਰੋਡ ਸਿੱਧੀ ਜਾਂਦੀ ਹੈਗੀ, ਉਹ ਲੁਧਿਆਣੇ ਨੂੰ ਨਿਕਲਦੀ ਆ ਭੈਣੀ ਅਤੇ ਸਿਧਾਣੇ ਪਿੰਡ ਵਿੱਚ ਦੀ ਹੁੰਦੀ ਹੋਈ। ਤਾਂ ਜਿਹੜਾ ਬਲੂ ਵਾਲੀ ਲਾਈਨ ਵਾਲਾ, ਇਹ ਵੀ ਇੱਕ ਰਿੰਗ ਰੋਡ ਬਣ ਰਿਹਾ, ਬਾਈਪਾਸ ਬਾਹਰ ਬਾਹਰ ਲੁਧਿਆਣੇ ਤੋਂ। ਤੁਹਾਨੂੰ ਹੁਣ ਟਰੈਫਿਕ ਦੇ ਵਿੱਚ ਵੀ ਜਾਣ ਦੀ ਲੋੜ ਨਹੀਂ। ਅਤੇ ਜਿਹੜੀ ਇਹ ਰੋਡ ਆ, ਇਹ ਬੱਲੋਵਾਲ ਪਿੰਡ ਜਾ ਕੇ ਨਿਕਲੂਗੀ, ਇੱਥੇ ਇੱਕ ਚੌਂਕ ਬਣ ਰਿਹਾ ਗਾ। ਤਾਂ ਇਹ ਜਿਹੜੀ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਨਾਲ ਮਿਲ ਜੂਗੀ। ਮੈਂ ਤੁਹਾਨੂੰ ਹੋਰ ਜ਼ੂਮ ਕਰਕੇ ਦਿਖਾ ਦਿੰਦਾ ਨੇੜਿਓਂ। ਤਾਂ ਆਹ ਜਿਹੜੀ ਹੋ ਗਈ ਇੱਥੋਂ ਸੰਗਤ ਮੰਡੀ ਤੋਂ ਕੋਟ ਸ਼ਮੀਰ ਹੁੰਦੇ ਹੋਏ ਰੋਡ, ਲਹਿਰਾ ਮੁਹੱਬਤ ਤੋਂ ਆਹ ਭੈਣੀ ਪਿੰਡ ਆ ਗਿਆ। ਇੱਥੋਂ ਜਿਹੜੀ ਸਿੱਧੀ ਤਾਂ ਬਲੂ ਲਾਈਨ ਆ ਗਈ, ਨਿਕਲ ਗਈ ਹੈ ਅੰਮ੍ਰਿਤਸਰ, ਅਤੇ ਜਿਹੜੀ ਰੈੱਡ ਵਾਲੀ ਆ, ਇਹ ਸਹਿਣਾ ਪਿੰਡ ਇੱਧਰ ਦੀ ਹੁੰਦੇ ਹੋਏ, ਤਲਵੰਡੀ, ਰਾਏਕੋਟ ਹੁੰਦੇ ਹੋਏ ਜਿਹੜੀ ਰੋਡ ਆ ਬੱਲੋਵਾਲ ਜਾਂਦੀ ਹੈਗੀ। ਤਾਂ ਇੱਥੋਂ ਤੱਕ ਇਹ ਜਿਹੜੀ ਰੋਡ ਆ, ਹੁਣ ਮੈਂ ਤੁਹਾਨੂੰ ਜਿਹੜਾ ਆਮ ਆਪਣਾ ਮੈਪ ਹੁੰਦਾ ਉਹਦੇ ਥਰੂ ਵੀ ਸਮਝਾ ਦਿੰਦਾ ਗਾ। ਆਹ ਦੇਖੋ ਜੀ ਤੁਸੀਂ, ਮੈਂ ਜ਼ੂਮ ਕਰਕੇ ਦਿਖਾਵਾਂ, ਇੱਧਰਲੀ ਸਾਈਡ ਆ ਗਿਆ ਭੈਣੀ ਪਿੰਡ। ਤਾਂ ਬਿਲਕੁਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਖੇਤਾਂ ਦੇ ਵਿੱਚ ਦੀ ਨਿਕਲ ਰਹੀ ਹੈ। ਇੱਥੇ ਜਿਹੜਾ ਕਿ ਇੱਕ ਚੌਂਕ ਬਣ ਰਿਹਾ, ਸਿਧਾਣਾ ਪਿੰਡ ਆ ਗਿਆ ਜੀ, ਹਰਨਾਮ ਸਿੰਘ ਵਾਲਾ ਆ ਗਿਆ, ਫੂਲੇਵਾਲ ਆ ਗਿਆ, ਸੰਧੂ ਕਲਾਂ ਆ ਗਿਆ। ਤਾਂ ਇੱਥੋਂ ਦੀ ਹੁੰਦੀ ਹੋਈ ਰੋਡ ਇਹ ਜਿਹੜੀ ਸਹਿਣਾ ਪਿੰਡ ਦੇ ਸਾਈਡ ਤੋਂ ਵਿਧਾਤਾ ਪਿੰਡ ਆ ਗਿਆ, ਤਾਂ ਉਦੋਂ ਬਾਅਦ ਆ ਗਿਆ ਰਾਮਗੜ੍ਹ, ਬੀਲਾ ਅਤੇ ਗੇਲ ਪਿੰਡ। ਇਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਦੀ ਸਾਈਡ ਸਾਈਡ ਵਿੱਚ ਦੀ ਹੋ ਕੇ ਜਿਹੜੀ ਇਹ ਰੋਡ ਆ ਨਿਕਲ ਰਹੀ ਆ। ਤਾਂ ਜਿਵੇਂ ਆ ਰਾਮਗੜ੍ਹ, ਸਿਵੀਆਂ, ਰਾਏਕੋਟ ਤੋਂ ਬਾਈਪਾਸ ਹੋ ਕੇ ਰੋਡ, ਤਾਂ ਬਿਲਕੁਲ ਜਿਹੜੀ ਬਾਈਪਾਸ ਜਾਂਦੀ ਹੋਈ ਰੋਡ ਉਦੋਂ ਬਾਅਦ ਜਾ ਕੇ ਬੱਲੋਵਾਲ ਪਿੰਡ ਜਾ ਕੇ ਇੱਥੇ ਮਿਲ ਜਾਂਦੀ ਹੈ। ਇੱਥੇ ਇੱਕ ਚੌਂਕ ਬਣਨਾ। ਉਸ ਤੋਂ ਬਾਅਦ ਜਿਹੜੀ ਇਹ ਕਟੜਾ ਐਕਸਪ੍ਰੈਸ, ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹਾਈਵੇ ਆ ਜਿਹੜਾ, ਉਹਦੇ ਚੌਂਕ ਵੀ ਬਣਨਾ ਗਾ ਜਿਹੜਾ ਉੱਪਰ ਦੀ, ਅਤੇ ਜਿਹੜੀਆਂ ਆਪਸ ਵਿੱਚ ਜਿਹੜੀਆਂ ਰੋਡ ਆ ਉਹ ਮਿਲ ਜਾਂਦੀਆਂ। ਤਾਂ ਇੰਨਾ ਕੁ ਜਿਹੜਾ ਇਹ ਸਟ੍ਰੈਚ ਆ, ਉਹ ਪਝੱਤਰ ਕਿਲੋਮੀਟਰ ਦਾ ਸਟ੍ਰੈਚ ਆ ਜੀ।
ਹਾਂਜੀ ਮਿੱਤਰੋ, ਤੇ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਆਪਣੇ ਸੁਝਾਅ ਵੀ ਜਰੂਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੋਲੋ। ਧੰਨਵਾਦ ਜੀ।